ਫਰਿਆਦ ਦਾ ਵੀਰ, ਮਲੂਕ ਦਾ ਵੀਰ ਇਸ ਵੇ ਕਬੱਡੀ ਪਾਉਣ ਦੇ ਲਈ ਉੱਡਦਾ
ਸਾਡੇ ਹੈਲੋ ਰਾਮਾ ਤੇ ਜੱਗਾ ਚਾਕਰ ਸਾਜੀ ਦੀਆਂ ਤਿੰਨ ਕਬੱਡੀਆਂ ਇੱਕ ਹਜ਼ਾਰ ਦੀਆਂ ਹੋਣਗੀਆਂ। ਸ਼ਾਕਰਪੁਰੀਆ ਸਾਜੀ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਸੱਤੂ ਵਰਗੇ ਖੜੇ ਐ, ਨੈਲੇ ਬਘਿਆੜ ਵਰਗੇ ਖੜੇ ਐ, ਹਰਪਾਲ ਕਾਲਮਾ ਵਾਲਾ। ਪਰ ਬਿੱਲਾ ਗਾਲ ਵਾਲਾ ਕਹਿੰਦਾ ਕਿ ਮੋਟਰਸਾਈਕਲ ਤੇ ਛਾਲ ਮਾਰ ਕੇ ਹਰਪਾਲ ਕਾਲਮਾ ਵਾਲਾ ਖੰਡੂਰ ਸਾਹਿਬ ਦੀ ਟੀਮ ਲਈ ਜੱਫਾ ਲਾ ਕੇ ਨੰਬਰ ਆਪਣੀ ਟੀਮ ਲਈ ਜੋੜ ਗਿਆ। ਜੱਗਾ ਚਾਕਰ ਵੀਰ ਜੱਫਾ ਲਾ ਗਿਆ ਇੱਕ ਹਜ਼ਾਰ ਜਿਹੜਾ ਆਓ ਕਹਿੰਦੇ ਕਾਲਮਾ ਵਾਲੇ ਹਰਪਾਲ
ਹਰਪਾਲ ਕਾਲਮਾ ਵਾਲੇ ਦੇ ਪਹਿਲਾ ਇੱਕ ਹਜ਼ਾਰ ਵਾਲਾ ਜੱਫਾ ਸਾਜੀ ਨੂੰ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ। ਔਰ ਅਗਲੀ ਰੇਡ ਪੀਟਰ ਮਾਨਕਪੁਰ ਦੀ ਧਰਤੀ ਦਾ ਮਨੀਲਾ ਵਾਲਾ ਜੱਸਾ ਕਹਿੰਦਾ ਅਜਮੇਰ ਬੜਾ ਸੋਹਣਾ ਬੋਲਦਾ, ਪੰਜ ਸੌ ਨੂੰ ਦੇ ਦਿਓ। ਅਜਮੇਰ ਸਿਆ ਤੇਰਾ ਮਾਣਾ, ਧੰਨਵਾਦ। ਲਓ ਸਾਹਮਣੇ ਕਬੱਡੀ।
ਆਓ ਵੇਖੋ ਪੀਟਰ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ, ਪਰ ਦੂਜੇ ਪਾਸੇ ਕਾਕਾ ਸ਼ਕਰਪੁਰੀਆ ਟਰਾਈ ਕਰਦਾ ਹੈ। ਇਹ ਕਹਿੰਦੇ ਬਾਗੀ ਪਰਮਜੀਤ ਪੁਰੀਏ ਦਾ ਗਰਾਈ ਹੈ, ਇਹ ਘੋੜਾ ਪਰਮਜੀਤ ਪੁਰੀਆ ਤੁਹਾਡੇ ਸਾਹਮਣੇ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧ ਚੁੱਕਿਆ ਹੈ। ਸਾਹਮਣੇ ਸੱਤੂ ਖਡੂਰ ਸਾਹਿਬ ਦੀ ਧਰਤੀ ਦਾ, ਇੱਕ ਪਾਸੇ ਗੋਲਾ ਸੰਧਵਾਂ ਵਾਲਾ ਔਰ ਨੈਲੇ ਬਘਿਆੜ ਵਰਗੇ ਹਰਪਾਲ ਕਾਲਵਾ ਵਾਲਾ। ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਸਮਾਂ ਦੱਸੂਗਾ। ਹੋ ਬੱਲੇ ਬੱਲੇ ਹੋ ਗਈ ਮਿੱਤਰੋ, ਆਹ ਕਾਲਵਾ ਵਾਲਾ ਹਰਪਾਲ ਹੈ, ਉਹ ਵੇਖਦੇ ਇੱਕ ਪਾਸੇ ਘੋੜਾ ਪਰਮਜੀਤ ਪੁਰੀਆ ਨੰਬਰ ਆਪਣੀ ਟੀਮ ਲਈ ਜੋੜ ਗਿਆ। ਸਾਈਡ ਤੇ ਹੋ ਜਾਓ, ਬਾਹਲਾ ਇਕੱਠ ਨਾ ਕਰੋ ਗਰਾਊਂਡ ਦੇ ਵਿੱਚ, ਬੇਨਤੀ ਆ ਸਵਰਨਿਆ ਖੇਡ ਕਹਾਣੀ।
ਰੱਬ ਦਾ ਫੈਸਲਾ ਹੈ, ਜਿਹੜੇ ਨਹੀਂ ਖੇਡਦੇ ਉਹ ਕਿਰਪਾ ਕਰਕੇ ਬਾਹਰ ਹੋ ਜਾਣ ਭਰਾ ਬਣ ਕੇ। ਮਨਜੀਤ ਕਹਿ ਮੁੰਡਿਆਂ ਨੂੰ ਇੱਕ ਇੱਕ ਕੋਚ, ਸਿਰਫ ਇੱਕ ਇੱਕ ਕੋਚ, ਬਾਕੀ ਜਿਨ੍ਹਾਂ ਦਾ ਕੋਈ ਕੰਮ ਨਹੀਂ ਹੈ ਉਹ ਕਿਰਪਾ ਕਰਕੇ ਬਾਹਰ ਹੋ ਜਾਣ, ਬੜੀ ਮਿਹਰਬਾਨੀ। ਚੱਲ ਵੀ ਗੱਭਰੂ ਪਾ ਕਬੱਡੀ ਨੂੰ ਜਾਂਦਾ ਆਇਆ ਕਿਨੇ ਮਨਜਿੰਦਰ ਸਿੰਘ ਸਰਾਂ ਦਾ ਪੁੱਤ ਜਰਮਨਜੀਤ ਸਿੰਘ ਲੱਡਾ ਬੱਲਪੁਰੀਆਂ ਦਾ ਮੇਰੇ ਮਿੱਤਰੋ ਸਮੇਂ ਕਬੱਡੀ ਪਾਉਣ ਲਈ ਖੇਡ ਮੈਦਾਨ 'ਚ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ, ਇੱਕ ਬੰਨੇ ਕਾਕਾ ਔਰ ਦੂਸਰੇ ਬੰਨੇ ਅਚਰ ਵਾਲੀਆ ਬੱਚੀ ਤਨਵੀਰ। ਔਰ ਦੇਖਾਂਗੇ ਡਬਲ ਟੱਚ ਤੇ ਨੰਬਰ ਇਸ ਸਮੇਂ ਲੱਡਾ ਬੱਲਪੁਰੀ ਆਪਣੀ ਟੀਮ ਵਾਸਤੇ ਜੋੜ ਗਿਆ ਹੈ। ਔਰ ਅਗਲੀ ਰੇਡ ਪਾਉਣ ਲਈ ਆ ਸਹਿਜਾਦ ਅਲੀ ਆ ਕਬੱਡੀ ਦਾ ਉੱਡਦਾ ਸੱਪ ਮੇਰੇ ਵੀਰੋ।
ਸਾਹਮਣੇ ਕਬੱਡੀ ਦਾ ਉੱਡਣਾ ਸੱਪ ਸਜ਼ਾਦ ਅਲੀ ਸਾਜੀ ਸ਼ਕਰਪੁਰੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰ ਹੈ। ਚਾਰਾਂ ਦੇ ਵਿੱਚੋਂ ਇੱਕ ਪਾਸੇ ਗੋਲਾ ਤੇ ਇੱਕ ਪਾਸੇ ਸੱਤੂ ਦੇ ਨਾਲ ਹਰਪਾਲ ਤੇ ਨਾਲ ਨਹਿਲਾ ਬਗਿਆੜ। ਆ ਹਰਪਾਲ ਹੈ ਕਾਲਵਾ ਵਾਲਾ, ਪੈਰ ਬਾਰਡਰੋਂ ਪਾਰ ਹੋਣ ਦੇ ਇਸ਼ਾਰੇ, ਨੰਬਰ ਸਾਜੀ ਸ਼ਕਰਪੁਰੀਆ ਆਪਣੀ ਟੀਮ ਲਈ ਜੋੜਦਾ ਹੋਇਆ। ਆਓ ਫਿਰਦਾ ਮਲੂਕ, ਸ਼ਕਰਪੁਰੀਆ ਗਰਾਊਂਡ ਦੇ ਵਿੱਚ ਮੁੱਕਦਾ, ਪਰ ਉਹਦਾ ਵੀਰ ਖੇਡ ਰਿਹਾ। ਅੱਜ ਮਰੂ ਕਹਿੰਦਾ ਮੈਂ ਖੇਡਣਾ ਨਹੀਂ। ਸਾਹਮਣੇ ਕਬੱਡੀ ਪਾਉਣ ਦੇ ਲਈ ਸ਼ੰਕਰ ਸੰਧਵਾਂ ਵਾਲਾ ਸੰਧੂਆਂ ਦਾ ਪੁੱਤ ਮੇਰੇ ਵੀਰੋ ਅੱਗੇ ਵੱਲ ਵਧਦਾ ਹੋਇਆ। ਪਰਲੇ ਪਾਸੇ ਜੋਧਾ ਖੜਾ ਤੇ ਉਰਲੇ ਪਾਸੇ ਕਾਕਾ ਖੜਾ, ਨਾਲ ਬੱਚੀ ਖੜਾ, ਨਾਲ ਤਨਵੀਰ ਖੜਾ। ਇਹ ਕਾਕਾ ਸ਼ਕਰਪੁਰੀਆ, ਪਰ ਆ ਇਹ ਸ਼ੰਕਰ ਸੰਧਵਾਂ ਵਾਲਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਛੇੜ ਕਹਾਣੀ ਉਸ ਵਰਨਿਆ।
ਆਓ ਸ਼ੰਕਰ ਦੇ ਜਹਾਜ਼ ਉੱਡੇ ਆ ਮੇਰੇ ਵੀਰੋ, ਸ਼ੰਕਰ ਦੇ ਫਲਾਈਟਾਂ ਉਡਾਈਆਂ। ਆਓ ਸਾਹਮਣੇ ਦੇਖਾਂਗੇ ਘੋੜਾ ਪਰਮਜੀਤਪੁਰੇ ਦੀ ਧਰਤੀ ਦਾ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇੱਕ ਬੰਨੇ ਸੱਤੂ ਔਰ ਖੰਡੂਰ ਸਾਹਿਬ ਦੀ ਧਰਤੀ ਦਾ, ਨਾਲ ਨੈਲਾ ਬਘਿਆੜ, ਔਰ ਦੂਸਰੇ ਬੰਨੇ ਗੋਲਾ ਸੰਧਵਾਂ ਵਾਲਾ। ਲਓ ਦੇਖੋ, ਇੱਕ ਬੰਨੇ ਸੱਤੂ ਔਰ ਦੂਸਰੇ ਬੰਨੇ ਘੋੜੇ ਦੇ ਦਰਮਿਆਨ ਆ ਸਿਰੇ ਦੀ ਟੱਕਰ। ਨੰਬਰ ਮੇਰੇ ਵੀਰੋ ਇਸ ਸਮੇਂ ਘੋੜੇ ਦਾ।
ਤੇ ਵੇਖਾਂਗੇ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਪਰਲੇ ਪਾਸੇ ਜੋਧਾ ਖੜਾ, ਉਰਲੇ ਪਾਸੇ ਕਾਕਾ ਖੜਾ, ਨਾਲ ਬੱਚੀ ਅਚਲ ਵਾਲੀਆ, ਨਾਲ ਤਨਵੀਰ ਤਰਮੱਡੀ ਵਾਲਾ। ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਇਹ ਆ ਤਨਵੀਰ, ਆ ਪੀਟਰ ਹੈ, ਨੰਬਰ ਆਪਣੀ ਟੀਮ ਲਈ ਜੋੜ ਗਿਆ। ਸ਼ਹਿਜ਼ਾਦ ਅਲੀ ਸਵਰਨਿਆ ਫੇਰ ਕਬੱਡੀ ਪਾਉਂਦਾ।
ਆਓ ਸ਼ਹਿਜ਼ਾਦ ਅਲੀ ਕਬੱਡੀ ਪਾਉਣ ਦੇ ਲਈ ਵਾਧਾ। ਰਾਜੂ ਮੈਂਬਰ ਵੱਲੋਂ ਜੇ ਕੋਈ ਸਾਜੀ ਨੂੰ ਦੋ ਜਫੇ ਲਾ ਗਿਆ ਇੱਕ ਹਜ਼ਾਰ ਦਿੱਤਾ ਜਾਊ, ਨਹੀਂ ਤੇ ਫਿਰ ਇੱਕ ਹਜ਼ਾਰ ਸਾਜੀ ਨੂੰ ਦੇਣਾ ਪੈਣਾ। ਲਓ ਸਾਹਮਣੇ ਪਈ ਹੋਈ ਸਾਜੀ ਦੀ ਰੇਡ, ਚਾਰ ਜਾਫੀ ਤਿਆਰ, ਪਰ ਇਹ ਤੇ ਉੱਡਣਾ ਸੱਪ ਹੈ ਖੇਡ ਕਬੱਡੀ ਦਾ। ਔਰ ਨੰਬਰ ਆਪਣੀ ਟੀਮ ਦੇ ਵਾਸਤੇ ਜੋੜ ਗਿਆ। ਔਰ ਅਗਲੀ ਰੇਡ ਪਾਉਣ ਲਈ ਪੀਟਰ ਮਾਨਕਪੁਰ ਦੀ ਧਰਤੀ ਦਾ ਮੇਰੇ ਮਿੱਤਰੋ ਵਾਧਾ ਹੋਇਆ।
ਤੇ ਉਹਨਾਂ ਨੇ ਪੀਟਰ ਫੇਰ ਛੱਡਤਾ, ਲਗਾਤਾਰ ਕਬੱਡੀਆਂ ਪਾਉਣ ਲੱਗ ਗਿਆ। ਤੀਜੀ ਰੇਡ ਬੰਦ ਆ, ਦੋ ਦੋ ਇਕੱਠੀਆਂ ਪਾਉਂਦਾ ਉਹ ਪੀਟਰ ਕਬੱਡੀ ਪਾ ਰਿਹਾ ਮਾਨਕਪੁਰ ਦੀ ਧਰਤੀ ਤੇ। ਦੂਜੇ ਪਾਸੇ ਸ਼ਕਰਪੁਰੀਆ ਕਾਕਾ, ਉਹ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਪੀਟਰ ਤੇ ਕਾਕਾ ਤੇ ਪੀਟਰ ਤੇ ਕਾਕਾ ਤੇ ਪੀਟਰ ਕਾਕਾ ਤੇ ਪੀਟਰ, ਉਹ ਨੰਬਰ ਪੀਟਰ ਦਾ। ਚਲੋ ਇੱਕ ਗੱਭਰੂਆ ਪਾ ਕਬੱਡੀ ਪਰਮਜੀਤਪੁਰ ਦੀ ਧਰਤੀ ਦੇ ਘੋੜੇ ਨੇ ਧਾਵਾ ਬੋਲਤਾ। ਉਹ
ਘੋੜੇ ਨੇ ਧਾਵਾ ਬੋਲ ਦਿੱਤਾ। ਜਰਨੈਲ ਸਿੰਘ ਜੈਲ ਸਰਪੰਚ ਕਹਿੰਦਾ ਵੀ ਕਬੀਰ ਧਾਲੀਵਾਲ ਦਾ ਜਿੰਨਾ ਧੰਨਵਾਦ ਕੀਤਾ ਜਾਂਦਾ ਉਨਾ ਹੀ ਘੱਟ ਹੈ। ਬਹੁਤ ਵੱਡਾ ਰੋਲ ਕਬੀਰ ਧਾਲੀਵਾਲ ਦਾ ਅੱਜ ਦੇ ਕੱਪ ਲਈ, ਦਿਲੋਂ ਧੰਨਵਾਦ। ਲਓ ਸਾਹਮਣੇ ਦੇਖਾਂਗੇ ਘੋੜਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਤੇ ਨੰਬਰ ਆਪਣੀ ਟੀਮ ਦੇ ਵਾਸਤੇ ਜੋੜ ਦਿੱਤਾ। ਔਰ ਅਗਲੀ ਕਬੱਡੀ ਔਰ ਸ਼ੰਕਰ ਜਹਾਜ਼ ਪਾਉਣ ਦੇ ਲਈ ਵਾਧਾ ਹੋਇਆ।
ਸਾਹਮਣੇ ਸ਼ੰਕਰ ਜਹਾਜ਼ ਕਬੱਡੀ ਪਾ ਰਿਹਾ ਹੈ। ਕੁਲਵੰਤ ਸੁੰਨੜ ਅਮਰੀਕਾ ਬਸਰਾ ਬਰਾਦਰ ਤੇ ਸੋਨੀ ਬੁੱਟਰ ਤੇ ਰਿਸ਼ੂ ਢਿੱਲੋਂ ਬਾਈ ਜਗਮੀਤ ਬਰਾੜ ਹੋਰਾਂ ਦੀ ਟੀਮ ਦੇ ਵੱਲੋਂ, ਖਡੂਰ ਸਾਹਿਬ ਦੀ ਟੀਮ ਦੇ ਵੱਲੋਂ। ਆਹ ਕਹਿੰਦੇ ਯੋਧਾ ਸੁਰਖਪੁਰ ਦੀ ਧਰਤੀ ਦਾ, ਮਾਂ ਖੇਡ ਕਬੱਡੀ ਦਾ ਵੱਡਾ ਮੱਲ, ਬਾਰਡਰੋਂ ਪਾਰ ਕਰਕੇ ਹਰਪਾਲ ਕਾਲਮਾ ਦੇ ਬਰਾਬਰ ਮੋਟਰਸਾਈਕਲ ਤੇ ਛਾਲ ਮਾਰ ਕੇ ਬਹਿ ਗਿਆ ਉਹ ਸੰਧੂਆ। ਛੇੜ ਕਹਾਣੀ।
ਆਓ ਸਾਹਮਣੇ ਕਿਹੜੇ ਸਾਜੀ ਮੇਰੇ ਵੀਰੋ।
ਸ਼ਹਿਜ਼ਾਦ ਅਲੀ ਸਾਜੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਹਰਪਾਲ ਓਏ, ਤੇਰੇ ਬਰਾਬਰ ਜੋਧਾ ਸੁਰਖਪੁਰੀਆ ਮੋਟਰਸਾਈਕਲ ਤੇ ਛਾਲ ਮਾਰ ਕੇ ਬਹਿ ਗਿਆ। ਆਓ ਵੇਖਾਂਗੇ ਕਬੱਡੀ ਪਾਉਣ ਦੇ ਲਈ ਸਾਜੀ ਅੱਗੇ ਵੱਲ ਵਧਦਾ ਹੋਇਆ, ਮਾਰਿਆ ਪੋਲਾ ਜਿਹਾ ਟੱਚ, ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਅੱਜ ਸੰਗੋਜਲੇ ਵਾਲਾ ਜੋਧਾ ਸਰਪੰਚ ਵੀ ਪੁੱਜਿਆ ਹੋਇਆ, ਉਹ ਸੰਧੂਆ ਆਓ ਬੈਠਾ ਨਜ਼ਾਰਾ ਲੈਂਦਾ ਮਾਂ ਖੇਡ ਕਬੱਡੀ ਦਾ, ਖੇਡ ਕਹਾਣੀ ਗਿਰਾ।
ਉਧਰ ਕਬੀਰ ਧਾਲੀਵਾਲ, ਕਬੀਰ ਢਾਲੀ ਵੱਲੋਂ ਯੋਧੇ ਦੇ ਚਾਰ ਜੱਫੇ ਵੀਹ ਹਜ਼ਾਰ ਰੁਪਏ ਦੇ ਹੋਣਗੇ ਮੇਰੇ ਵੀਰੋ। ਆ ਕਬੀਰ ਧਾਲੀਵਾਲ ਵੱਲੋਂ ਯੋਧੇ ਦੇ ਚਾਰ ਜੱਫੇ ਵੀਹ ਹਜ਼ਾਰ ਦੇ। ਪਰ ਆਹ ਦੇਖੋ, ਹੋ ਬੱਲੇ ਸਿਰਾ ਐਂਡ ਬੱਚੀ ਅੱਚਣ ਵਾਲੀ ਆ ਮੇਰੇ ਵੀਰੋ।
ਇਹ ਬਚੀ ਐ, ਅਚਲ ਵਾਲੀਆ ਬਚੀ ਐ। ਉਮਰੀਆਣੇ ਵਾਲੇ ਬੂਟਿਆ, ਤਿੰਨ ਸਵਾਰੀਆਂ ਮੋਟਰਸਾਈਕਲ ਤੇ ਬਹਿ ਗਈਆਂ। ਕਹਦੇ ਇਹਨਾਂ ਨੂੰ ਕਿ ਤਿੰਨਾਂ ਦਾ ਚਲਾਨ ਹੁੰਦਾ ਹੈ, ਤਿੰਨਾਂ ਦਾ ਚਲਾਨ ਹੁੰਦਾ ਹੈ। ਸਾਹਮਣੇ ਕਬੱਡੀ ਪਾਉਣ ਦੇ ਲਈ ਘੋੜਾ ਪਰਮਜੀਤ ਪੁਰੀ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਖਡੂਰ ਸਾਹਿਬ ਦੀ ਧਰਤੀ ਦੇ ਸੱਤੂ ਵਰਗੇ ਖੜੇ ਆ। ਉਹ ਇੱਕ ਪਾਸੇ ਮੇਰੇ ਵੀਰੋ ਸੱਤੂ ਹੈ ਖਡੂਰ ਸਾਹਿਬ ਦੀ ਧਰਤੀ ਤੇ, ਦੂਜੇ ਪਾਸੇ ਘੋੜਾ ਪਰਮਜੀਤ ਪੁਰੀਆ ਬਾਗੀ ਦਾ ਗਰਾਈ ਨੰਬਰ ਆਪਣੀ ਟੀਮ ਲਈ ਜੋੜ ਗਿਆ। ਚਲੋ ਇਹ ਗੱਭਰੂਆ ਪਾ ਕਬੱਡੀ, ਪੀਟਰ ਉਹਨਾਂ ਨੇ ਫੇਰ ਸੜਤਾ ਉਹ ਸਵਰਨਿਆ, ਖੇਡ ਕਹਾਣੀ।
ਆਓ ਪੀਟਰ ਨਹੀਂ, ਇਹਦਾ ਪੀਟਰ ਬੈਲਟ ਛੱਡਤਾ ਆ ਤੇ ਪੀਟਰ ਨਹੀਂ, ਇਹ ਪੀਟਰ ਬੈਲਟ ਛੱਡਤਾ ਮੇਰੇ ਮਿੱਤਰੋ। ਹੁਣ ਦੇਖਾਂਗੇ ਪੀਟਰ ਬੈਲਟ ਨੂੰ ਕੌਣ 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 ਹੱਥ ਪਾਊ, ਇਹ ਗੱਲਾਂ ਸਮੇਂ ਦੀਆਂ। ਲਓ ਦੇਖੋ ਯੋਧਾ ਚਾਰ ਜੱਫਿਆਂ ਤੇ ਵੀਹ ਹਜ਼ਾਰ ਕਬੀਰ ਧਾਲੀਵਾਲ ਵੱਲੋਂ ਲੱਗਿਆ ਆ ਯੋਧਾ।
ਇਹ ਇਹਨੇ ਇਹਨੇ ਦੂਜਾ ਜੱਫਾ ਕਾਹਦਾ ਲਾਇਆ? ਇਹਦਾ ਕਾਲਮਾ ਵਾਲੇ ਹਰਪਾਲ ਨੂੰ ਧੱਕੇ ਮਾਰ ਕੇ ਮੋਟਰਸਾਈਕਲ ਤੋਂ ਲਾਤਾ ਕਿ ਮੋਟਰਸਾਈਕਲ ਮੇਰੇ ਕਬਜ਼ੇ 'ਚ ਹੈ। ਫਿਲਹਾਲ ਦੋ ਜੱਫੇ ਲਾ ਕੇ ਸੁਰਖਪੁਰੀਆ ਯੋਧਾ ਉਹ ਮੋਟਰਸਾਈਕਲ ਆਪਣੇ ਕਬਜ਼ੇ ਦੇ ਵਿੱਚ ਕਰੀ ਬੈਠਾ ਤੇ ਦੂਜੇ ਪਾਸੇ ਤੱਕਾਂਗੇ ਸਾਜੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਚਾਰ ਜਾਫੀਆਂ ਦੇ ਵਿੱਚੋਂ ਮੁਕਾਬਲਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਨਹਿਲਾ ਬਘਿਆੜ ਹੈ ਤੇ ਦੂਜੇ ਪਾਸੇ ਸਾਜੀ ਸ਼ਕਰਪੁਰੀਆ, ਖੜਕਾ ਦੜਕਾ ਨੰਬਰ ਰੇਡਰ ਦਾ। ਚਲੋ ਇਹ ਗੱਭਰੂਆ ਪਾ ਕਬੱਡੀ ਸਵਰਨਿਆ, ਛੇੜਕਾਣੀ। ਆਓ ਕਹਿੰਦੇ ਇੱਕ ਪਾਸੇ ਟੀਮ ਜਿਹੜੀ ਕਬੀਰ ਧਾਲੀਵਾਲ, ਹੀਰਾ ਧਾਲੀਵਾਲ, ਰਾਮ ਧਾਲੀਵਾਲ, ਜਗਦੇਵ ਪ੍ਰਧਾਨ, ਲక్ష్ਮਣ ਸਰਪੰਚ ਤੇ ਨਾਲ ਜਰਨੈਲ ਜੈਲੇ ਸਰਪੰਚਾਂ ਦੀ ਖੇਡਦੀ ਹੈ ਖੇਡ ਕਹਾਣੀ।
ਆਓ ਜੈਲ ਸਰਪੰਚਾਂ ਦੀ ਖੇਡਦੀ ਆ। ਸ਼ੰਕਰ ਜਹਾਜ਼ ਸੱਤਵਾ ਵਾਲਾ ਮੇਰੇ ਮਿੱਤਰੋ ਕਬੱਡੀ ਪਾ ਰਿਹਾ ਆ। ਬੱਚੀ ਆਚਰ ਵਾਲੀ ਹੈ ਔਰ ਨੰਬਰ ਇਸ ਵੇਲੇ ਧਾਵੀ ਦਾ, ਨੰਬਰ ਸ਼ੰਕਰ ਦਾ। ਜੋਧੇ ਦੇ ਤਿੰਨ ਜੱਫੇ ਬਾਕੀ ਆ ਵੀਹ ਹਜ਼ਾਰ ਦੇ ਕਬੀਰ ਧਾਲੀਵਾਲ ਵੱਲੋਂ ਵੱਡਾ thank you ਕਰਦੇ ਆ। ਕਬੀਰ ਧਾਲੀਵਾਲ ਦਾ ਅੱਜ ਦੇ ਕੱਪ ਦਾ ਡਾਇਮੰਡ ਸਪਾਂਸਰ ਹੈ। ਤਾਂ ਸਾਹਮਣੇ ਪਈ ਹੋਈ ਕਬੱਡੀ ਆ ਘੋੜਾ ਪਰਮਜੀਤਪੁਰੀ ਆਵੇ ਸੰਧੂਆ।
ਤਿੰਨ ਰੇਡਾਂ ਪੰਜ ਹਜ਼ਾਰ ਦੀਆਂ ਘੋੜੇ ਦੀਆਂ। ਜੱਗਾ ਚੱਕਰ ਬਾਈ ਸਾਡਾ ਐਲਾਨ ਕਰਦਾ ਘੋੜੇ ਦੀ ਇੱਕ ਸਫਲ ਪੈ ਗਈ ਪੰਜ ਹਜ਼ਾਰ ਦੀ। ਉਹ ਸੰਧੂਆ ਫੋਰ ਬਾਈ ਫੋਰ ਪ੍ਰਮੋਟਰ ਹੈ, ਯਾਰਾਂ ਦਾ ਯਾਰ ਹੈ, ਪੰਜ ਹਜ਼ਾਰ ਦੀ ਇੱਕ ਸਫਲ ਪੈ ਗਈ। ਚਲੋ ਗੱਭਰੂ ਆਪਾਂ ਕਬੱਡੀ, ਪੀਟਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਜੇ ਜੋਧਿਆ ਮੋਟਰਸਾਈਕਲ ਘਰੇ ਲੈ ਕੇ ਜਾਣਾ ਉਹ ਤਾਂ ਜੱਫੇ ਲਾਉਣੇ ਪੈਣੇ ਆ ਓਏ। ਜੇ ਪੱਚੀ ਹਜ਼ਾਰ ਕਮਾਉਣਾ, ਵੀਹ ਹਜ਼ਾਰ ਕਮਾਉਣਾ ਤਾਂ ਚਾਰ ਜੱਫੇ ਠੋਕਣੇ ਪੈਣੇ ਆ। ਸਾਹਮਣੇ ਕਬੱਡੀ ਪਾਉਣ ਦੇ ਲਈ ਇੱਕ ਪਾਸੇ ਪੀਟਰ ਮਾਨਕਪੁਰੀ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਆ ਜੋਧਾ, ਤੀਜਾ ਠੋਕਦਾ ਮੋਟਰਸਾਈਕਲ ਤੇ ਕਬਜ਼ਾ ਕਰ ਲਿਆ ਓਏ ਜੋਧੇ ਨੇ, ਸੰਧੂਆ ਕਬਜ਼ਾ ਕਰ ਲਿਆ।
ਆਰ ਪੰਦਰਾਂ ਤੇ ਕਬਜ਼ਾ ਕਰ ਲਿਆ ਨਾਲ ਕਬੀਰ ਧਾਲੀਵਾਲ ਵੱਲੋਂ। ਦੋ ਜੱਫੇ ਵੀਹ ਹਜ਼ਾਰ ਵਾਲੇ ਲੱਗ ਗਿਆ, ਦੋ ਬਾਕੀ ਆ ਕਾਕਿਆ, ਦੋ ਬਾਕੀ ਐ। ਆ ਉੱਡਣਾ ਸੱਪ ਖੇਡ ਕਬੱਡੀ ਦਾ ਸਹਿਜਾਦ ਅਲੀ ਮੇਰੇ ਮਿੱਤਰੋ ਨੰਬਰ ਦਾ ਦਾ ਪੁੱਤ ਆਓ ਨੰਬਰ ਦਾ ਸ਼ਾਨਦਾਰ ਵਾਧਾ ਸ਼ਕਰਪੁਰੀਆ ਕਰ ਗਿਆ। ਫਰਿਆਦ ਤੇ ਮਲੂਕ ਦਾ ਵੀਰ ਨੰਬਰ ਦਾ ਸ਼ਾਨਦਾਰ ਵਾਧਾ ਕਰਦਾ ਹੋਇਆ।
ਵੀ ਯੋਧਿਆ ਦੋ ਜੱਫੇ ਤੇਰੇ ਬਾਕੀ ਨੇ ਵੀਹ ਹਜ਼ਾਰ ਵਾਲੇ ਮੋਟਰਸਾਈਕਲ ਦੇ ਤਾਂ ਤਿੰਨ ਜੱਫੇ ਠੋਕਤੇ ਤੇ ਵੀਹ ਹਜ਼ਾਰ ਦੇ ਦੋ ਲੱਗਿਆ। ਤੇ ਵੇਖਾਂਗੇ ਮੇਰੇ ਵੀਰੋ ਸ਼ੰਕਰ ਸੰਧਵਾਂ ਵਾਲਾ ਕਬੱਡੀ ਦਾ ਜਹਾਜ਼ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਕਾਕੇ ਵਰਗੇ ਖੜਿਆ, ਜੋਧੇ ਵਰਗੇ ਖੜਿਆ, ਬੱਚੀ ਵਰਗੇ ਖੜਿਆ, ਤਨਵੀਰ ਵਰਗੇ ਖੜਿਆ। ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿਦਾਂ ਦਾ ਹੋਣਾ ਸਮਾਂ ਦੱਸੂਗਾ। ਆਏ ਕਾਕਾ ਸ਼ਕਰਪੁਰੀਆ, ਪਰ ਦੂਜੇ ਪਾਸੇ
ਲੈ ਜੈਲ ਸਰਪੰਚ ਦਾ ਆਮਣੇ ਪ੍ਰਧਾਨ ਦਾ ਰਾਮ ਦਾ ਕੱਪ ਜਾ ਜੋੜਨਗੇ।
ਪੰਜ ਹਜ਼ਾਰ ਦੀ ਦੂਜੀ ਕਬੱਡੀ ਪੈ ਰਹੀ ਹੈ।
ਹਾਂ, ਪੰਜ ਹਜ਼ਾਰ ਦੀ ਦੂਜੀ ਕਬੱਡੀ ਮੇਰੇ ਮਿੱਤਰੋ। ਸਮੇਂ ਘੋੜਾ ਪਰਮਜੀਤ ਪੁਰੀਆ ਪਾਉਣ ਦੇ ਲਈ ਵਧਿਆ ਹੋਇਆ, ਚਾਰ ਜਾਫੀ ਤਿਆਰ, ਚਾਰਾਂ ਚੋਂ ਨੈਲਾ ਬਘਿਆੜ ਔਰ ਦੇਖਾਂਗੇ ਕਾਲਵਾ ਵਾਲਾ ਹਰਪਾਲ ਨਾਲ ਸੋਢੀ ਦਾ ਤਲਗੜੀਆ ਤੇ ਆ ਸੰਧਵਾਂ ਵਾਲਾ ਗੋਲਾ ਕੋਸ਼ਿਸ਼ ਕਰਦਾ ਤੇ ਨੰਬਰ ਸਮੇਂ ਤਾਵੀ ਦਾ। ਔਰ ਅਗਲੀ ਰੇਡ
ਵੱਲੋਂ ਆਰਾਮੇ ਦੀ ਟੀਮ ਦੇ ਹਰ ਇੱਕ ਜਾਫੀ ਦਾ ਇੱਕ ਹਜ਼ਾਰ ਇੱਕ ਹਜ਼ਾਰ ਦਾ ਜੱਫਾ ਹੋਣਾ। ਟੀਮ ਰਾਮਾ ਜੀ ਕਹਿੰਦੇ ਆ ਰਾਮਿਆਂ ਦੀ ਟੀਮ ਦੇ ਹਰ ਇੱਕ ਜਾਫੀ ਦਾ। ਆਓ ਕਹਿੰਦੇ ਜਰਮਨਜੀਤ ਸਿੰਘ ਲੱਡਾ ਬਲਪੁਰੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਲੈ ਵੀ ਜੋਧਿਆ ਤੇਰੇ ਦੋ ਜਾਂ ਬਾਕੀ ਨੇ। ਆਓ ਇੱਕ ਪਾਸੇ ਜੋਧਾ ਤੇ ਦੂਜੇ ਪਾਸੇ ਲੱਡਾ ਬਲਪੁਰੀਆ ਨੰਬਰ ਆਪਣੀ ਟੀਮ ਲਈ ਜੋੜ ਗਿਆ। ਚੱਲ ਓਏ ਸਾਜੀਆ ਪਾ ਕਬੱਡੀ, ਫਰਿਆਦ ਦਾ ਵੀਰ, ਮਲੂਕ ਦਾ ਵੀਰ, ਹੋ ਕਬੱਡੀ ਪਾਉਣ ਚੱਲਿਆ ਸਵਰਨਿਆ ਖੇਡ ਕਹਾਣੀ।
ਆਓ ਕਬੱਡੀ ਪਾਉਣ ਚੱਲਿਆ ਮੇਰੇ ਮਿੱਤਰੋ ਸਾਜੀ, ਦੁਨੀਆ ਫੈਨ ਹੈ। ਹਮ ਮੁੰਡਾ ਟੋਰਾਂਟੋ ਦੇ ਵਰਲਡ ਕੱਪ ਦਾ ਦੋ ਹਜ਼ਾਰ ਚੌਵੀ ਦਾ ਬੈਸਟ ਰੇਡਰ ਹੈ। ਅੱਜ ਦੇਖਾਂਗੇ ਕੌਣ ਬੈਸਟ ਬਣਦਾ ਹੈ, ਕੌਣ ਆਰ ਪੰਦਰਾਂ ਦੀ ਸੀਟ ਤੇ ਬਹਿੰਦਾ ਇਹ ਗੱਲਾਂ ਸਮੇਂ ਦੀ ਹੈ। ਆ ਮੁੰਡਾ ਹਾਰਲੇ ਜਿੱਤਣ ਨੂੰ ਅੱਜ ਰਾਮਿਆਂ ਵਿੱਚ ਆਇਆ ਸੰਧੂਆ। ਸਾਹਮਣੇ ਦੇਖਾਂਗੇ ਰੇਡ ਮਾਨਕਪੁਰੀਆ ਪੀਟਰ।
ਆਓ ਮਾਨਕਪੁਰੀਆ ਪੀਟਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਯੋਧਿਆ ਛੇੜ ਓਏ ਮੁੰਡੇ ਨੂੰ, ਇੱਕ ਪਾਸੇ ਸਦੀਕ ਲੱਗਿਆ ਤੇ ਨਾਲ ਬਚੀ ਲੱਗਿਆ, ਨਾਲ ਤਨਵੀਰ ਤਲਵੰਡੀ ਵਾਲਾ। ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਪਰਲੀ ਕੰਨੀ ਤੇ ਜੋਧਾ ਸੁਰਖਪੁਰੀਆ ਤਿੰਨ ਜਫੇ ਠੋਕ ਗਿਆ। ਆਓ ਚੌਥੇ ਦੀ ਤਿਆਰੀ ਚ ਆ ਜੋਧਾ, ਆਓ ਪੀਟਰ, ਆ ਜੋਧਾ, ਆਓ ਪੀਟਰ ਨੰਬਰ ਆਪਣੀ ਟੀਮ ਲਈ ਜੋੜ ਗਿਆ ਤੀਜੀ ਕਬੱਡੀ। ਆਓ ਮੁਕਾਬਲਾ ਸਮਾਪਤ ਹੈ।
ਅੱਧਾ ਸਮਾਂ ਜੀ।
ਫਤਿਹ ਜੱਟ ਵਾਸਤੇ ਸਰਪੰਚ ਹਰਦੀਪ ਤਖਤੂਪੁਰਾ।
ਨਾਲ ਕੋਈ ਜ਼ਿਆਦਾ ਫਰਕ ਨਹੀਂਗਾ, ਰਾਮੇ ਦੇ ਵਿੱਚ ਫਾਈਨਲ ਖੇਡਿਆ ਜਾ ਰਿਹਾ। ਆਹ ਮੁੰਡੇ ਨੇ ਆਹ ਸੀਜ਼ਨ ਦੇ ਵਿੱਚ ਕਹਿੰਦੇ ਇਹ ਪਾਲੀ ਦਾ ਵੀਰ ਆਹ ਕਹਿੰਦੇ ਨਿਜ਼ਾਮਪੁਰੀਏ ਪੰਮੇ ਦਾ ਚੰਡਿਆ ਹੋਇਆ ਕਬੱਡੀ ਪਲੇਅਰ ਪੀਟਰ ਮਾਨਕਪੁਰੀਆ ਕਬੱਡੀ ਪਾ ਰਿਹਾ। ਉਧਰ ਕਹਿੰਦੇ ਮਨਜੀਤ ਸਿਉੜੇ ਦਾ, ਉਧਰ ਕਹਿੰਦੇ ਕਾਕੇ ਰਾਮੇ ਦਾ ਤੇ ਸਿਮਰ ਪੁਲਸੀਏ ਦਾ ਕਹਿੰਦੇ ਵੱਡੇ ਪੱਧਰ ਤੇ ਵੱਡਾ ਰੋਲ ਹੈ। ਆਹ ਕਹਿੰਦੇ ਯਾਮਾ ਆਰ ਪੰਦਰਾਂ ਜਿੱਤਣ ਨੂੰ ਫਿਰਦਾ ਆ ਮੁੰਡਾ।
ਲਓ ਸਾਹਮਣੇ ਸ਼ਹਿਜ਼ਾਦ ਮੇਰੇ ਵੀਰ ਸ਼ਾਜੀ, ਫਾਈਨਲ ਖੇਡਿਆ ਜਾ ਰਿਹਾ। ਬੂਟੇ ਬਾਈ ਨੇ ਆਖਿਆ ਵੀ ਕੋਈ ਬਾਹਲਾ ਫਰਕ ਨਹੀਂ ਮੇਰੇ ਵੀਰੋ ਅੱਜ ਦੇ ਵੱਡੇ ਮੇਲੇ ਦਾ। ਆਹ ਵੇਖਦਾ ਇੱਕ ਪਾਸੇ ਮੇਰੇ ਵੀਰ ਸ਼ਹਿਜ਼ਾਦ ਤੇ ਦੂਜੇ ਪਾਸੇ ਜੇ ਲੱਗਿਆ ਜਫਾ।
ਆਓ ਦੂਜੇ ਪਾਸੇ ਹਰਪਾਲ ਕਾਲਮਾ ਦਾ ਮੇਰੇ ਮਿੱਤਰੋ ਫਤਿਹਾਬਾਦੀ ਕੰਮੋਂ ਭਲਵਾਨ ਦਾ ਚੰਡਿਆ। ਅਜਮੇਰ ਰਾਮਾ ਗੀਤਕਾਰ ਵੱਡਾ ਭਰਾ ਸਾਡਾ ਗਹਿ ਗਾਡਮਾ, ਧੰਨਵਾਦ ਹੈ। ਬੜੇ ਪਿਆਰੇ ਬੋਲ ਲਿਖੇ, ਬੜੇ ਪਿਆਰੇ ਬੋਲ ਬੋਲੇ, ਧੰਨਵਾਦ ਕਰਦੇ ਆ ਬੰਮੇ ਬਾਈ ਦਾ। ਆਹ ਵਿਸ਼ੇਸ਼ ਤੌਰ ਤੇ Peter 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 Peter, ਆਹ ਜੱਫਾ ਬਿੱਲਿਆ ਕਿਹਦਾ ਨੰਬਰ ਪੀਟਰ ਮਾਨਕਪੁਰੀਆ, ਪੀਟਰ ਮਾਨਕਪੁਰੀਆ ਸਿਰਾ ਕਰਾਉਂਦਾ। ਚੋਟੀ ਦਾ ਮੈਚ ਗਿਆਰਾਂ ਤੇ ਸਤਾਰਾਂ ਚੱਲੀ ਜਾਂਦੇ ਆ। ਜਿਹੜੇ ਲਾਈਵ ਤੇ ਆਨੰਦ ਮਾਣਦੇ ਵੀਰਾਂ ਦਾ ਧੰਨਵਾਦ। ਰਾਮੇ ਵਿੱਚ ਸਿਰੇ ਦਾ ਕਬੱਡੀ ਕੱਪ ਹੋ ਨਿਬੜਿਆ। ਆਉਂਦੇ ਸਾਲ ਜੈਲ ਸਰਪੰਚ ਜੀ ਨੇ ਐਲਾਨ ਕਰਵਾਇਆ ਚੌਦਾਂ ਤੇ ਪੰਦਰਾਂ ਫਰਵਰੀ ਪੱਕੀਆਂ ਤਰੀਕਾਂ। ਅਜਮੇਰ ਸਿਆ ਚੌਦਾਂ ਤੇ ਪੰਦਰਾਂ ਪੱਕੀਆਂ ਤਰੀਕਾਂ। ਅਜਮੇਰ ਬਾਈ ਕਹਿੰਦਾ ਗਾਡਰਾਂ 'ਚ ਕਿੱਲ ਲਾਉਣੇ ਆ, ਗਾਡਰਾਂ 'ਚ ਕਿੱਲ ਲਾਉਣੇ ਆ। ਬਿੱਟੂ ਕਰੀ ਗੱਲ ਪੈਂਦੀ ਰੇ।
ਸਾਹਮਣੇ ਹਰਪਾਲ, ਪਰ ਪੁਆਇੰਟ ਕਹਿੰਦੇ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਸ਼ੰਕਰ ਜਹਾਜ਼ ਕਬੱਡੀ ਪਾਉਣ ਦੇ ਲਈ ਆ ਗਿਆ ਮੇਰੇ ਵੀਰੋ। ਸ਼ੰਕਰ ਜਹਾਜ਼ ਦੀ ਰੇਡ ਆ ਸਾਹਮਣੇ, ਦੇਖਦਾ ਵੀ ਚਾਰ ਚਾਰੇ ਤਿਆਰ ਆ, ਕਿਸ ਨੌਜਵਾਨ ਦੇ ਨਾਲ ਮੁਕਾਬਲਾ ਹੋਣਾ। ਅਚਰ ਵਾਲੀ ਬਚੀ ਆ, ਜੋਧਾ ਸੁਰਖਪੁਰੀਆ, ਨਾਲ ਤਨਵੀਰ ਹੈ ਤੇ ਨਾਲ ਕਹਿੰਦੇ ਗੱਭਰੂ। ਆਹ ਵੇਖਦਾ ਵੀ ਸਾਹਮਣੇ ਇੱਕ ਪਾਸੇ ਨੌਜਵਾਨ ਤਨਵੀਰ ਲਾ ਕੇ ਸਿਰੇ ਦਾ ਜੱਫਾ, ਪੁਆਇੰਟ ਆਪਣੀ ਟੀਮ ਦੇ ਜੋੜ ਚੁੱਕਿਆ।
ਉਧਰ ਰਾਜੂ ਮੈਂਬਰ ਜੀ ਭਰਾ ਸਾਡਾ ਕਹਿੰਦਾ ਜਿਹੜਾ ਸ਼ਾਜੀ ਨੂੰ ਜੱਫਾ ਲਾਊ ਤੇ ਇੱਕੀ ਸੌ ਦੇ ਮਾਨ ਸਨਮਾਨ ਹੋਣਗੇ।
ਇੱਕੀ ਸੌ ਇੱਕੀ ਸੌ ਉਧਰ ਸਾਡਾ ਬਹੁਤ ਸਤਿਕਾਰਯੋਗ ਵੱਡਾ ਬਾਈ ਲਵਪ੍ਰੀਤ ਰਾਮੇ ਵਾਲਾ, ਉਹ ਵੀ ਲਾਈਵ ਜੁੜਿਆ ਹੋਇਆ ਮੇਰੇ ਵੀਰੋ, ਨਾਲ ਕੇਵਲ ਢਿੱਲੋਂ ਹੋਣੀ, ਮਾਣਾ ਆਸਟ੍ਰੇਲੀਆ, ਸਾਰੇ ਵੀਰਾਂ ਦੇ ਸੈਦੋਕੇ ਦਾ ਮੱਖਣ, ਦੀਪਾ ਬਾਈ ਸੈਦੋਕੇ, ਸਾਰਿਆਂ ਦੇ ਬਹੁਤ ਵੱਡੇ ਸਤਿਕਾਰ ਨੇ।
ਸਾਹਮਣੇ
ਲਓ ਸਾਹਮਣੇ ਫੌਜੀ ਆ ਫਾਈਨਲ, ਦੋ ਉਂਗਲਾਂ ਖੜੀਆਂ ਕਰਕੇ ਪੁਆਇੰਟ ਸ਼ਾਜੀ ਨੂੰ ਦੇ ਦਿੱਤਾ।
ਉਧਰ ਕਹਿੰਦੇ ਖੰਡੂਰ ਸਾਹਿਬ ਦੀ ਟੀਮ ਦੇ ਵੱਡੇ ਸਪਾਂਸਰ ਬਸਰਾ ਬ੍ਰਦਰ ਭਾਗ ਦੀ ਪਜਾਮਾ ਰਹੇ, ਨਾਲ ਕੁਲਵੰਤ ਸੁੰਨਰ ਜੀ ਅਮਰੀਕਾ ਤੋਂ, ਵੱਡੇ ਪੱਧਰ ਤੇ ਵੱਡਾ ਧੰਨਵਾਦ ਉਹਨਾਂ ਦਾ। ਸੋਨੀ ਬੁੱਟਰ, ਰਿਸ਼ੀ ਢਿੱਲੋਂ, ਜਗਮੀਤ ਬਰਾੜ, ਸੰਦੀਪ ਧਾਲੀਵਾਲ, ਇਹ ਵੱਡੇ ਪ੍ਰਮੋਟਰ ਨੇ ਖੰਡੂਰ ਸਾਹਿਬ ਦੀ ਟੀਮ ਦੇ। ਆਹ ਪੀਟਰ ਮਾਨਕਪੁਰੀਆ ਕਬੱਡੀ ਪਾ ਰਿਹਾ, ਰੰਗਲੇ ਪੰਜਾਬ ਦੀ ਰੰਗਲੀ ਖੇਡ ਹੈ। ਕਹਿੰਦੇ ਸੁਰਖਪੁਰੀਆ ਯੋਧਾ ਤਿਆਰ ਹੈ। ਇਧਰਲੇ ਬੰਨੇ ਮੁਕਾਬਲਾ ਸ਼ੰਕਰਪੁਰੀਏ ਨਾਲ, ਮੁਕਾਬਲਾ ਸ਼ੰਕਰਪੁਰੀਏ ਨਾਲ। ਆਹ ਵੜ ਗਿਆ ਲੱਤਾਂ 'ਚ, ਪਰ ਪੀਟਰ ਕਹਿੰਦਾ ਜੇ ਕੈਂਚੀਆਂ ਹਮੇਂ ਕਿਆ ਖਾਕ ਰੋਕੇਂਗੀ, ਹਮ ਫਰੋਂ ਸੇ ਨਹੀਂ ਹਮ ਹੌਸਲੇ ਸੇ ਉਡਾ ਕਰਤੇ ਹੈਂ।
ਲਓ ਸਾਹਮਣੇ ਅਗਲੀ ਰੇਡ ਪੈ ਗਈ ਆ। ਉਧਰ ਕਹਿੰਦੇ ਚੌਵੀ ਤੇ ਪੱਚੀ ਮਾਰਚ ਨੂੰ ਚੂੜ ਚੱਕ ਦੀ ਧਰਤੀ ਮੇਰੇ ਵੀਰੋ, ਕੁਲਦੀਪ ਪ੍ਰਧਾਨ ਹੁਰੀ, ਸਰਵੀ ਸਿੱਧੂ ਹੁਣੀ, ਲਾਡੀ ਸਾਡਾ ਮੇਰੇ ਵੀਰੋ ਅਮਰੀਕਾ ਤੋਂ ਆਪ ਸਭ ਨੂੰ ਸੱਦੇ ਦੇ ਰਿਹਾ। ਅੱਜ ਰਾਮੇ ਦਾ ਫਾਈਨਲ ਅਗਲੇ ਸਾਲ ਚੌਦਾਂ ਤੇ ਪੰਦਰਾਂ ਫਰਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਸਾਢੇ ਤਿੰਨ ਤੇ ਤਿੰਨ ਲੱਖ ਦੇ ਪ੍ਰਾਈਜ਼ ਹੋਣੇ ਆ। ਲਓ ਸਾਹਮਣੇ ਟੱਕਰ ਸਿਰੇ ਦੀ ਆ, ਟੱਕਰ ਸਿਰੇ ਦੀ ਆ, ਆਹ ਪੱਟੀ ਹੋਈ ਖੋਚ।
ਇਹ ਇਹ ਕੌਣ ਕਹਿੰਦੇ ਸਾਜੀ ਨੂੰ ਜਿਹੜਾ ਜੱਫਾ ਲਾਊਗਾ? ਅਮਨ ਪ੍ਰਧਾਨ, ਰਾਜੂ ਮੈਂਬਰ ਪੰਚਾਇਤ, ਕਹਿੰਦੇ ਇਕਵੰਜਾ ਸੌ ਦਿੱਤਾ ਜਾਵੇਗਾ। ਪੀਟਰਾ ਪਾ ਦੇ ਜੋੜ ਜੋੜ ਕੇ, ਪੀਟਰਾ ਪਾ ਦੇ ਜੋੜ ਜੋੜ ਕੇ। ਆਹ ਪੀਟਰਾ ਕਹਿੰਦੇ ਮੇਰੇ ਮਿੱਤਰੋ ਗੁੰਦਿਆ ਸਰੀਰ, ਇਹਦੀ ਸਿਫਤ ਕਰਾਂ, ਹੱਥ ਲਾ ਕੇ ਜਾਫੀ ਨੂੰ ਫੜਾਉਂਦਾ ਨਹੀਂ ਉਹ ਬਾਂਹ। ਪੀਟਰ ਮਾਨਕਪੁਰੀਆ, ਤਨਵੀ ਤਲਵੰਡੀ ਰਾਏ ਵਾਲਾ। ਆਹ ਕਹਿੰਦੇ ਟੱਕਰ ਕਿਹਦੇ ਨਾਲ? ਬਿੱਲਾ ਗਾਲੂ ਕਹਿੰਦਾ ਫੇਰ ਡਬਲ ਹੋ ਗਿਆ, ਫੇਰ ਡਬਲ ਹੋ ਗਿਆ। ਸਮੁੱਚੇ ਨਗਰ ਰਾਮੇ ਦਾ, ਸਾਰੇ ਐਨਆਰਆਈ ਵੀਰਾਂ ਦਾ, ਸਾਰੀ ਸਮੁੱਚੀ ਗ੍ਰਾਮ ਪੰਚਾਇਤ ਦਾ ਵੱਡੇ ਪੱਧਰ ਤੇ ਧੰਨਵਾਦ ਹੈ। ਸ਼ਹਿਜ਼ਾਦ ਦੀ ਕਬੱਡੀ, ਜੱਫਾ ਇਕਵੰਜਾ ਸੌ ਦਾ, ਬਿੱਟੂ ਕਰੀ ਗੱਲ।
ਲੈ ਵੀ ਬਾਈ ਬੂਟੇ, ਇਧਰ ਭੀਮ ਸਾਡਾ ਰਾਮਾ ਤੇ ਨਾਲ ਖੇਡ ਕਬੱਡੀ ਦਾ ਵੱਡਾ ਪ੍ਰਮੋਟਰ ਜੱਗਾ ਚੱਕਰ ਕਹਿੰਦਾ ਵੀ ਦੋਨੇ ਪਾਸੇ ਜਿਹੜਾ ਵੀ ਸੈੱਟ, ਜਿਹੜੇ ਵੀ ਜਾਫੀ ਤਿੰਨ ਜੱਫੇ ਲਾ ਦੇਣਗੇ ਤਾਂ ਇਕਵੰਜਾ ਸੌ, ਜਿਹੜੇ ਵੀ ਜਾਫੀ ਦੋਨੇ ਪਾਸੇ ਪਹਿਲਾਂ ਤਿੰਨ ਜੱਫੇ ਲਾ ਦੇਣਗੇ।
ਅਮਨ ਪ੍ਰਧਾਨ ਤੇ ਰਾਜੂ ਮੈਂਬਰ ਉਹ ਕਹਿੰਦੇ ਇਕਵੰਜਾ ਸੌ ਸਾਡਾ, ਉਹਨਾਂ ਨੇ ਗਿਆਰਾਂ ਕਰਤਾ। ਉਧਰ ਜੱਗਾ ਚੱਕਰ ਜੀ ਨੇ ਯੂਕੇ ਦੇ ਪ੍ਰਧਾਨ, ਵੱਡੇ ਪੱਧਰ ਤੇ ਵੱਡਾ ਧੰਨਵਾਦ ਹੈ। ਇਹ ਵੱਡੇ ਮਾਨ ਸਨਮਾਨ ਨੇ ਮੇਰੇ ਮਿੱਤਰੋ, ਸਿਰੇ ਦਾ ਮੁਕਾਬਲਾ।
ਲਓ ਜਰਮਨ ਲੱਡਾ ਇਸ ਵੇਲੇ ਤੇ ਦੂਜੇ ਪਾਸੇ ਤਨਵੀਰ, ਤਨਵੀਰ ਤੇ ਜਰਮਨ ਲੱਡਾ ਮੇਰੇ ਵੀਰੋ, ਤਨਵੀਰ ਤੇ ਜਰਮਨ ਲੱਡਾ ਸਿਰੇ ਦੀ ਟੱਕਰ ਔਰ ਰਾਮੇ ਦੀ ਖੇਡ ਗਰਾਊਂਡ।
ਰਾਜੂ ਮੈਂਬਰ ਬਾਈ ਕਹਿੰਦਾ ਗਿਆਰਾਂ ਹਜ਼ਾਰ ਕਰ ਦਿਓ, ਜੇ ਸ਼ਾਜੀ ਨੂੰ ਜੱਫਾ ਨਹੀਂ ਲੱਗਦਾ ਤੇ ਗਿਆਰਾਂ ਹਜ਼ਾਰ।
ਰਾਜੂ ਮੈਂਬਰ ਤੇ ਬਾਈ ਅਮਨ ਪ੍ਰਧਾਨ, ਨਾਲ ਬਿੰਦਾ ਸਾਡਾ ਵੱਡਾ ਵੀਰ। ਸ਼ਾਜੀ ਨੂੰ ਜੱਫਾ ਲੱਗ ਗਿਆ ਜਾਫੀ ਦੇ ਗਿਆਰਾਂ ਹਜ਼ਾਰ, ਜੇ ਨਹੀਂ ਜੱਫਾ ਲੱਗਦਾ ਤੇ ਗਿਆਰਾਂ ਹਜ਼ਾਰ ਸ਼ਹਿਜ਼ਾਦ ਦਾ ਹੋਵੇਗਾ। ਇਹ ਕਬੱਡੀ ਦੇ ਰੂਲ, ਕਬੱਡੀ ਦੇ ਨਿਯਮ। ਆਓ ਸਾਹਮਣੇ ਜੱਫਾ, ਪਰ ਨੰਬਰ ਸ਼ਹਿਜ਼ਾਦ ਦਾ। ਉਧਰ ਜੱਗਾ ਚੱਕਰ ਜੀ ਹੈ, ਭੀਮ ਬਾਈ ਕੈਨੇਡਾ ਤੇ ਨਾਲ ਦਾਰਾ ਕੈਨੇਡਾ, ਉਹਨਾਂ ਦਾ ਵੀ ਵੱਡੇ ਪੱਧਰ ਤੇ।
ਬੂਟੇ ਬਾਈ ਦੋਨੇ ਟੀਮਾਂ ਦੇ ਲਈ ਗਿਆਰਾਂ ਗਿਆਰਾਂ ਸੌ ਰੁਪਏ। ਸਰ ਆ ਕੀ ਲਿਖਿਆ ਬਾਈ? ਸਰਦਾਰ ਸਵਰਗਵਾਸੀ ਅਜਮੇਰ ਸਿੰਘ ਜੀ ਧਾਲੀਵਾਲ ਬੁਰਜ ਥਰੋੜ ਤੋਂ ਜਿਹੜੇ ਇੱਥੇ ਰਹਿੰਦੇ ਨੇ, ਦਰਸ਼ਨ ਸਿੰਘ ਜੀ ਪ੍ਰਧਾਨ ਮਰੀਲਾ ਤੇ ਨਾਲ ਸੇਵਕ ਸਿੰਘ ਜੀ ਮੜੀਲਾ, ਹਰਭਜਨ ਸਿੰਘ ਕਾਮਰੇਡ, ਰਾਜੂ ਮੜੀਲਾ ਤੇ ਰਾਜਾ ਮੜੀਲਾ, ਇਹਨਾਂ ਦੀ ਤਰਫੋਂ ਗਿਆਰਾਂ ਗਿਆਰਾਂ ਸੌ ਦੋਨੇ ਟੀਮਾਂ ਨੂੰ ਤੇ ਗਿਆਰਾਂ ਸੌ ਸਾਡੇ ਅਜਮੇਰ ਰਾਮਾ।
ਘੋੜੇ ਦੀਆਂ ਤਿੰਨਾਂ ਰੇਡਾਂ ਦੇ ਪੰਜ ਹਜ਼ਾਰ ਲੱਗਾ ਸੀਗਾ, ਇਧਰੋਂ ਪਲੀਜ਼ ਪੁੱਛਿਓ ਵੀਰਾਂ ਤੋਂ, ਘੋੜੇ ਦੀਆਂ ਤਿੰਨਾਂ ਰੇਡਾਂ ਦੇ ਪੰਜ ਹਜ਼ਾਰ ਲੱਗਾ ਸੀਗਾ।
ਹਾਂ ਬਾਈ ਬੂਟੇ, ਇਧਰ ਬਾਈ ਜੱਗਾ ਕਹਿੰਦਾ ਵੀ ਲਾਇਆ ਸੀ ਤੇ ਇਕਵੰਜਾ ਸੌ ਲੈ ਜਾਓ ਆ ਕੇ, ਇਕਵੰਜਾ ਸੌ ਲੈ ਜਾਓ ਆ ਕੇ ਸਾਡੇ ਲਵਪ੍ਰੀਤ ਬਾਈ ਦਾ ਕੇਬਲ ਹੋਣਾ ਦਾ। ਲੈ ਵੀ ਫਾਈਨਲ ਜਮਾ ਕਿਨਾਰੇ ਤੇ ਸ਼ਰਨ, ਇੱਕ ਦੋ ਕਬੱਡੀਆਂ ਤੂੰ ਵੀ ਬੋਲ ਨੌਜਵਾਨਾਂ।
ਬਿੱਟੂ ਮੈਚ ਬਹੁਤ ਤਗੜਾ,
ਮੈਚ ਬਹੁਤ ਤਗੜਾ। ਕਿ ਮੈਂ ਹੋਰ ਅਨਾਉਂਸਮੈਂਟ ਕਰਦੇ ਆ ਵੀ ਇੱਧਰ ਬਾਈ ਰਾਜੂ ਬਾਈ ਅਮਨ ਹੋਰੀ ਕਹਿੰਦੇ ਵੀ ਅਸੀਂ ਜਾਫੀ ਨੂੰ ਗਿਆਰਾਂ ਹਜ਼ਾਰ ਦੇਣਾ ਹੈ, ਜੇ ਸ਼ਹਿਜ਼ਾਦ ਨੂੰ ਕੋਈ ਜੱਫਾ ਲਾਊਗਾ ਤੇ ਗਿਆਰਾਂ ਹਜ਼ਾਰ ਅਸੀਂ ਜਾਫੀ ਨੂੰ ਦੇਣਾ ਹੈ। ਵੱਡੇ ਪੱਧਰ ਤੇ ਵੱਡਾ ਧੰਨਵਾਦ। ਪਰਮਜੀਤਪੁਰੇ ਵਾਲਾ ਘੋੜਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਚਾਰ ਨੇ ਖਡੂਰ ਸਾਹਿਬ ਦੇ, ਉਧਰ ਜੋਧੇ ਦੇ ਚਾਰ ਜੱਫੇ ਵੀਹ ਹਜ਼ਾਰ ਦੇ ਜੱਗੇ ਜਗਰ ਵੱਲੋਂ ਮੇਰੇ ਮਿੱਤਰੋ। ਵੱਡੇ ਪੱਧਰ ਤੇ ਵੱਡਾ ਮਾਨ, ਖੇਡ ਕਬੱਡੀ ਵਿੱਚ ਵੱਡਾ ਰੁਤਬਾ ਹੈ। ਰਣਜੀਤ ਸਿੰਘ ਜੀ ਢੰਡਾ ਸਾਹਿਬ ਦਾ ਪਿਆਰ ਹੈ, ਬਿੱਲੇ ਗਿੱਲ ਦੀਨੇ ਵਾਲੀਏ ਨਾਲ ਯਾਰੀ ਹੈ। ਆਹ ਸੱਤੂ ਖਡੂਰ ਸਾਹਿਬ ਦਾ ਇਹ ਬਸਰਾ ਬ੍ਰਦਰ, ਔਰ ਕਹਿੰਦੇ ਜੋਧੇ ਨੇ ਚਾਰ ਜੱਫੇ ਲਾਤੇ ਆ।
ਇਹ ਮਾਝੇ ਦਾ ਮਝੈਲ ਹੈ
ਜਿਹੜਾ ਸ਼ਾਦੀ ਨੂੰ ਜੱਫਾ ਲਾਊ।
ਲੈ ਵੀ ਬੂਟੇ ਬਾਈ ਮੈਚ ਬਹੁਤ ਤਗੜਾ
ਬਾਈ ਗੋਪੀ ਬਿੰਦਾ ਰਾਜੂ ਤੇ ਅਮਨ ਪ੍ਰਧਾਨ ਜੀ ਕਹਿੰਦੇ ਜਿਹੜਾ ਸ਼ਾਦੀ ਨੂੰ ਜੱਫਾ ਲਾਊਗਾ ਇੱਕੀ ਹਜ਼ਾਰ ਦਿੱਤਾ ਜਾਊਗਾ ਮੇਰੇ ਮਿੱਤਰੋ, ਇੱਕੀ ਹਜ਼ਾਰ ਦਿੱਤਾ ਜਾਊਗਾ। ਪੀਟਰ ਪੀਟਰ ਮਾਨਕਪੁਰੀਆ। ਮੈਚ ਵੀ ਕਹਿੰਦੇ ਸਿਰੇ ਦਾ ਖੇਡਿਆ ਜਾ ਰਿਹਾ। ਇੱਕ ਪਾਸੇ ਗੁਰਦੁਆਰਾ ਬੇਰ ਸਾਹਿਬ, ਦਸ਼ਮੇਸ਼ ਕਬੱਡੀ ਕਲੱਬ ਕਾਲਖ ਪਲੱਸ ਰਾਮਾ, ਸਾਡੇ ਮਨਜੀਤ ਸਿਉੜਾ ਸਾਹਿਬ, ਸਾਡਾ ਵੀਰ ਹੈ ਕਹਿੰਦੇ ਸਿਮਰਾ ਪੰਜਾਬ ਪੁਲਿਸ ਤੇ ਨਾਲ ਕਹਿੰਦੇ ਕਾਕਾ ਰਾਮੇ ਵਾਲਾ, ਵੱਡੇ ਪੱਧਰ ਤੇ ਵੱਡੀ ਟੀਮ ਬਣੀ ਹੈ। ਉਧਰ ਬਸਰਾ ਭਰਾਵਾਂ ਦੀ ਟੀਮ ਹੈ। ਇੱਕੀ ਹਜ਼ਾਰ ਅਮਨ ਕਹਿੰਦਾ ਪ੍ਰਧਾਨ ਸਾਡਾ, ਰਾਜੂ ਮੈਂਬਰ, ਗੋਪੀ ਤੇ ਨਾਲ ਸਾਡਾ ਜੋਧੇ ਦੇ ਚਾਰ ਜੱਫੇ ਹੋ ਗਏ ਜੀ, ਜਿਹੜੇ ਪੈਸੇ ਲਾਏ ਮੈਨੂੰ ਤਾਂ ਵੀ ਪਹੁੰਚ ਜਾਣਗੇ। ਆਓ ਸ਼ਹਿਜ਼ਾਦ ਇੱਕੀ ਹਜ਼ਾਰ, ਭਰਾਵਾਂ ਨੇ ਇਕਵੰਜਾ, ਇਕਵੰਜਾ ਤੋਂ ਕਹਿੰਦੇ ਗਿਆਰਾਂ, ਗਿਆਰਾਂ ਤੋਂ ਇੱਕੀ ਥੱਪਦਾ। ਹੁਣ ਅੱਗੇ ਸਮਾਂ ਦੇਖੋ ਵੀ ਗੱਲਾਂ ਕਿੱਧਰ ਨੂੰ ਜਾਂਦੀਆਂ। ਜਮੇਰ ਸਿਆ ਕਰੀ ਵੀਰਿਆ ਗੱਲ, ਕਬੱਡੀ ਪੈ ਗਈ।
ਕਬੱਡੀ ਲੱਡਾ ਬੱਲਪੁਰੀਆ, ਪਾਉਣ ਦੇ ਲਈ ਤਿਆਰ ਵਰ ਤਿਆਰ ਹੈ। ਜੋਧੇ ਦੇ ਜੱਫੇ ਕਿੰਨੇ ਸੀ ਜੀ? ਚਾਰ ਜੱਫਿਆਂ ਦੇ ਵੀਹ ਹਜ਼ਾਰ ਲੱਗਿਆ ਸੀ ਤੇ ਉਹ ਪਹੁੰਚਣਾ ਕਰ ਦੋ ਜੀ। ਚਾਰ ਜੱਫੇ ਜਿਹੜੇ ਲੱਗ ਗਏ ਐ। ਲੱਡਾ ਬੱਲਪੁਰੀਆ ਤੇ ਦੂਜੇ ਪਾਸੇ ਯੋਧਾ ਕਿ ਯੋਧੇ ਰਣ ਵਿੱਚ ਜੂਝਦੇ ਬਹੁਦੇ ਤਲਵਾਰਾਂ, ਕਿ ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ। ਜਿੱਤ ਦਾ ਜਸ਼ਨ ਮਨਾਈਏ ਨਾ ਸਦਾ ਹਾਰੋਂ ਡਰੀਏ, ਮੰਦੜੇ ਬੋਲ ਨਾ ਬੋਲੀਏ
ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਅਮਨ ਬਾਈ ਰਾਜੂ ਪ੍ਰਧਾਨ ਸਾਡਾ, ਅਮਨ ਪ੍ਰਧਾਨ ਰਾਜੂ ਮੈਂਬਰ, ਗੋਪੀ ਬਿੰਦਾ ਸਾਡਾ ਭਰਾ, ਉਹਨਾਂ ਵੱਲੋਂ ਇਕੱਤੀ ਹਜ਼ਾਰ ਦਾ ਜੱਫਾ ਹੋਣਾ ਜੀ ਜੇ ਸ਼ਾਜੀ ਨੂੰ ਲੱਗ ਗਿਆ ਇਕੱਤੀ ਹਜ਼ਾਰ ਦਾ ਜੱਫਾ। ਓਏ ਸੱਤੂ ਲਾ ਜੱਫਾ, ਓਏ ਸੱਤੂ ਲਾ ਜੱਫਾ, ਏ ਸੱਤੂ ਸੱਤੂ ਤੇ ਸਾਜੀ, ਸੱਤੂ ਤੇ ਸਾਜੀ। ਓਏ ਸ਼ਰਨਿਆ ਆ ਬੀਨਾ ਜੀਆਂ ਨਾ ਮਾਰ ਵਿੱਚ ਭਰਾ ਬਣ ਕੇ ਮੈਚ ਬੜਾ ਤਕੜਾ ਆਹ ਸਿਰੇ ਦਾ ਮੁਕਾਬਲਾ।
ਕਿ ਅੱਲਾ ਨਾਲ ਕਰਦਾ ਗੱਲਾਂ ਸੁਣ, ਜਿੱਥੇ ਵੀ ਇਹ ਜਾਂਦਾ ਸਾਜੀ ਸਾਜੀ ਹੁੰਦੀ ਏ। ਫਰਿਆਦ ਦਾ ਵੀਰ ਹੈ, ਮਲੂਕ ਦਾ ਵੀਰ ਹੈ ਮੇਰੇ ਵੀਰਿਓ, ਫਕੀਰ ਹੁਸੈਨ ਦਾ ਪੁੱਤਰ ਲੱਖਾਂ ਜੰਕ ਜੋੜ ਗਿਆ। ਲੈ ਵੀ ਬੂਟੇ ਬਾਈ, ਇਹ ਵੀ ਆਪਣਾ ਸਟਾਈਲ ਹੈ। ਪਾ ਵੀ ਨੌਜਵਾਨਾ ਅਗਲੀ ਕਬੱਡੀ ਤੇ ਮੈਚ ਤੇ ਗੱਲ ਕਰੂਗਾ ਬੂਟਾ ਧਾਲੀਵਾਲ।
ਖੇਡ ਮੈਦਾਨ ਵਿੱਚ ਸ਼ਰਨੇ ਤਖਤੂਪੁਰੀਏ ਦਾ ਵੀ ਧੰਨਵਾਦ ਹੈ। ਆਹ ਮੁੰਡੇ ਨੇ ਅੱਜ ਦੇ ਮੇਲੇ ਦੇ ਸਿਰੇ ਦੀਆਂ ਰੇਡਾਂ ਪਾ ਦੀਆਂ। ਬਾਬਾ ਮਿਹਰ ਕਰੇ ਆਉਣ ਵਾਲੇ ਟਾਈਮ ਦੇ ਵਿੱਚ ਦੁਨੀਆ ਦੇ ਵੱਖ-ਵੱਖ ਮੁਲਕਾਂ ਵਿੱਚ ਖੇਡੇ। ਪੀਟਰ ਮਾਨਕਪੁਰੀਆ ਛਾਇਆ ਹੋਇਆ, ਅੱਜ ਦੇ ਮੇਲੇ ਤੇ ਸਿਰਾ ਕਰਵਾਇਆ ਹੋਇਆ। ਬਿੱਲਾ ਗਾਲਬ ਜੀ ਫੈਸਲਾ ਕਰਦੇ ਨੇ ਸਾਢੇ ਵੀਹ ਤੇ ਪੱਚੀ ਦੇ ਨਾਲ ਐਨ ਸਿਰੇ ਦਾ ਮੈਚ, ਢਾਈ ਲੱਖ ਤੇ ਦੋ ਲੱਖ ਪ੍ਰਾਈਜ਼ ਹੈ। ਜੈਲ ਸਰਪੰਚ ਜੀ ਸਾਡੇ ਵੱਡੇ ਨੇ, ਵੱਡਿਆਂ ਦਾ ਧੰਨਵਾਦ। ਸਾਰੀ ਪ੍ਰਬੰਧਕ ਕਮੇਟੀ, ਸਮੁੱਚੀ ਗ੍ਰਾਮ ਪੰਚਾਇਤ।
ਸ਼ਾਜੀ ਇਕਤਾਲੀ ਹਜ਼ਾਰ।
ਜੇ ਸ਼ਾਜੀ ਨੂੰ ਜੱਫਾ ਲੱਗ ਗਿਆ ਭਰਾ ਕਹਿੰਦੇ ਇਕਤਾਲੀ ਹਜ਼ਾਰ।
ਬੂਟੇ ਬਾਈ ਇੱਕ ਜੋਧੇ ਦੇ ਜੱਫਿਆਂ ਦੇ ਜਿਹੜਾ ਵੀਹ ਹਜ਼ਾਰ ਲੱਗਿਆ ਉਹ ਪਹੁੰਚਣਾ ਕਰ ਦੋ ਜੀ।
ਭਰਾ ਬਣ ਕੇ ਬੈਕ ਕੱਢ ਕੇ ਵੇਖ ਲਓ ਕਿਹਨਾਂ ਨੇ ਬੋਲਿਆ, ਆਪਾਂ ਉਹਨਾਂ ਦੇ ਨਾਮ ਬੋਲ ਦਿੰਦੇ ਆ। ਭਰਾ ਬਣ ਕੇ ਬੇਨਤੀ ਹੈ, ਤੁਹਾਡੇ ਮੋਬਾਈਲ ਤੇ ਲਾਈਵ ਚੱਲਦਾ ਹੈ, ਕਿਉਂਕਿ ਸੰਧੂ ਭਰਾ ਬੋਲਦੇ ਸੀ ਪਹਿਲਾਂ ਹਾਫ, ਉਹ ਕੱਢ ਲਓ ਭਰਾ ਬਣ ਕੇ ਜਲਦੀ, ਤੇ ਆਪਾਂ ਉਹਨਾਂ ਵੀਰਾਂ ਦਾ ਜ਼ਿਕਰ ਕਰ ਦਿਆਂਗੇ ਜਿਹੜੇ ਵੀਰਾਂ ਨੇ ਪੈਸੇ ਲਾਏ ਆ। ਹਾਰ ਕਹਿੰਦੇ ਇਕਤਾਲੀ ਹਜ਼ਾਰ ਕਰਤਾ ਗੋਪੀ ਤੇ ਸਾਡਾ ਰਾਜੂ ਮੈਂਬਰ ਅਮਨ ਪ੍ਰਧਾਨ। ਜੇ ਸ਼ਾਜੀ ਨੂੰ ਜੱਫਾ ਲੱਗ ਗਿਆ ਕਹਿੰਦੇ ਇਕਤਾਲੀ ਹਜ਼ਾਰ ਉਹਨਾਂ ਵੀਰਾਂ ਨੇ ਦੇਣਾ। ਵੱਡੇ ਪੱਧਰ ਤੇ ਧੰਨਵਾਦ ਰਾਜੂ ਮੈਂਬਰ, ਅਮਨ ਪ੍ਰਧਾਨ, ਗੋਪੀ ਸਾਡਾ ਭਰਾ, ਔਰ ਇਹਨਾਂ ਵੱਲੋਂ ਤੇ ਜੈਲ ਸਰਪੰਚ ਰਾਮਾ ਕਹਿੰਦਾ ਵੱਡਾ ਹੈ ਸਾਡਾ, ਉਹਦਾ ਧੰਨਵਾਦ। ਸ਼ਹਿਜ਼ਾਦ ਰੇਡਾਂ ਵੀ ਮੈਨੂੰ ਲੱਗਦਾ ਇੱਕ ਇੱਕ ਦੋ ਦੋ ਰਹਿ ਗਈਆਂ। ਉਹ ਖੰਡੂਰ ਸਾਹਿਬ ਵਾਲੇ ਇੱਕ ਇੱਕ ਰੇਡ ਰਹਿ ਗਈ ਤੇ ਜੱਫਾ ਇਕਤਾਲੀ ਹਜ਼ਾਰ ਤੇ ਗੱਲ ਖੜ ਗਈ ਤੇ ਮੈਚ ਐਨ ਚੋਟੀ ਦਾ। ਪਾ ਦੇ ਪੀਟਰਾ, ਪਾ ਦੇ ਪੀਟਰਾ।
ਇਕਤਾਲੀ ਤੇ ਗੱਲ ਖੜ ਗਈ ਬੂਟਿਆ, ਅੱਜ ਰਾਮੇ ਦੇ ਵਿੱਚ ਗਰਾਰੀ ਅੜ ਗਈ, ਅੱਜ ਰਾਮੇ ਦੇ ਵਿੱਚ ਗਰਾਰੀ ਅੜ ਗਈ।
ਮਨਜੀਤ ਸਿਆੜਾ ਜੀ ਦਾ ਧੰਨਵਾਦ ਹੈ, ਮਹਾਨ ਕਬੱਡੀ ਖਿਡਾਰੀ ਦਸ਼ਮੇਸ਼ ਕਬੱਡੀ ਕਲੱਬ ਕਾਲਖ ਦਾ ਮਾਨ ਬਾਈ ਭੀਮ ਕੈਨੇਡਾ, ਦਾਰਾ ਕੈਨੇਡਾ, ਜੱਗਾ ਚੱਕਰ ਯੂਕੇ, ਵੱਡੇ ਭਾਈ ਦਾ ਧੰਨਵਾਦ, ਕਾਕੇ ਰਾਮੇ ਦਾ ਧੰਨਵਾਦ, ਜੈਲ ਸਰਪੰਚ ਦਾ ਧੰਨਵਾਦ, ਅਮਨ ਸਾਡਾ ਭਰਾ।
ਜੋਧਾ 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 ਏ।
ਆ ਕੀ ਹੈ ਸ਼ਰਨਿਆ? ਆ ਕਬੱਡੀ ਦੀ ਗੱਲ ਕਰੀਏ, ਆਹ ਸਾਹਮਣੇ ਜੱਫਾ ਸਿਰੇ ਦਾ ਲੱਗਦਾ, ਜ਼ੋਰ ਵੇਖੋ ਕਿੰਨਾ ਲੱਗਾ ਰੋਡਰਾਂ, ਰੇਡਰ ਤੇ ਜਾਫੀ ਦਾ ਜ਼ੋਰ। ਇੱਕ ਵਾਰੀ ਤਾੜੀਆਂ ਮਾਰ ਦਿਓ ਦੋ ਟੀਮਾਂ ਲਈ।
ਕਿ ਜ਼ੋਰ ਤੇ ਜਵਾਨੀ ਹੁੰਦੀ ਉਮਰਾਂ ਦਾ ਖੇਡ ਬਈ, ਇਹਦੇ ਵਿੱਚ ਹੁੰਦਾ ਬਾਬਾ ਸਾਨਾ ਵਾਲਾ ਭੇੜ ਬਈ, ਇਹਦੇ ਵਿੱਚ ਹੁੰਦਾ ਕਹਿੰਦੇ ਸਾਨਾ ਵਾਲਾ ਭੇੜ ਬਈ। ਇਹ ਵੱਖੋ ਵੱਖਰੇ ਸਟਾਈਲ ਆ ਮੇਰੇ ਵੀਰੋ, ਕਿਸੇ ਦਾ ਲਲਕਾਰਾ ਫੇਮਸ ਹੈ, ਕਿਸੇ ਦਾ ਸਿਰਾ ਗੱਭਰੂਆ ਫੇਮਸ ਹੈ। ਲਓ ਸਾਡੀ
ਇਕਤਾਲੀ ਹਜ਼ਾਰ ਲੱਗਾ ਸੀਗਾ, ਪਰ ਸ਼ਹਿਜ਼ਾਦ ਨੂੰ ਜੱਫਾ ਨਹੀਂ ਲੱਗਾ। ਵੀਰ ਬਣ ਕੇ ਜਿਹੜਾ ਵੀਹ ਹਜ਼ਾਰ ਯੋਧੇ ਦੇ ਜੱਫਿਆਂ ਦਾ ਲੱਗਾ ਸੀਗਾ, ਉਹ ਪਹੁੰਚਦਾ ਕਰ ਦਿਓ। ਅੱਜ ਦਾ ਮੇਲਾ, ਅੱਜ ਦਾ ਕਬੱਡੀ ਕੱਪ ਇੱਥੇ ਸਮਾਪਤ ਹੈ। ਅਠਾਈ ਨੰਬਰ। ਹਾਂ ਸ਼ਹਿਜ਼ਾਦ ਆ ਵੀਰਾ, ਹਾਂ ਸ਼ਹਿਜ਼ਾਦ ਆ ਹੁੰਦੀ ਹੈ ਦਿਲਦਾਰੀ। ਅਮਨ ਬਾਈ ਕਹਿੰਦਾ ਸ਼ਹਿਜ਼ਾਦ ਨੂੰ ਆਪਾਂ ਪੈਸੇ ਦੇਣੇ ਆ, ਨਾਲ ਰਾਜੂ ਮੈਂਬਰ, ਨਾਲ ਗੋਪੀ ਸਾਡਾ ਭਰਾ, ਆ ਪੈਸੇ ਸ਼ਹਿਜ਼ਾਦ ਤੱਕ ਪਹੁੰਚਦੇ ਹੁੰਦੇ ਆ। ਅੱਜ ਦੇ ਮੇਲੇ ਦੀ ਵਿਨਰ ਟੀਮ ਜਿਹੜੀ ਆ ਰਾਮਾ ਦਸ਼ਮੇਸ਼ ਕਬੱਡੀ ਕਲੱਬ ਕਾਲਖ ਪਲੱਸ ਗੁਰਦੁਆਰਾ ਬੇਰ ਸਾਹਿਬ, ਤੇ ਦੂਜੇ ਨੰਬਰ ਤੇ ਰਹੀ ਆ ਟੀਮ ਬਾਬਾ ਬਲਵਿੰਦਰ ਸਿੰਘ ਜੀ ਖੰਡੂਰ ਸਾਹਿਬ ਬਾਈ ਤੇ ਅਠਾਈ ਦੇ ਨਾਲ। ਬੈਸਟ ਰੇਡਰ ਜਾਫੀ ਵੀ ਸੁਣ ਲਈਏ ਭਰਾ ਵੜ ਕੇ, ਬੈਸਟ ਰੇਡਰ ਤੇ ਜਾਫੀ ਵੀ ਆਪਾਂ ਸੁਣ ਲਈਏ ਜਿਹੜੇ ਅੱਜ ਦੇ ਦਿਨ ਦੇ ਹੈਗੇ ਆ। ਪੰਦਰਾਂ ਕੌਡੀਆਂ, ਚੌਦਾਂ ਨੰਬਰ ਸ਼ਹਿਜ਼ਾਦ ਅਲੀ, ਅੱਜ ਦੇ ਕਬੱਡੀ ਕੱਪ ਦਾ ਬੈਸਟ ਰੇਡਰ, ਤਾੜੀਆਂ ਮਾਰ ਦਿਓ ਜੀ। ਦਸ ਟੱਚ, ਚਾਰ ਜੱਫੇ, ਬੈਸਟ ਜਾਫੀ ਯੋਧਾ ਸੁਰਖਪੁਰ। ਪੀਟਰ ਨੇ ਕਹਿੰਦੇ ਪੰਦਰਾਂ ਕਬੱਡੀਆਂ ਪਾਈਆਂ ਅੱਜ ਦੇ ਮੇਲੇ ਤੇ, ਤੇ ਗਿਆਰਾਂ ਨੰਬਰ ਜੋੜੇ ਵਾਲਾ ਵੀ ਪੀਟਰਾ ਭਾਵੇਂ ਤਿੰਨਾਂ ਕੁ ਕਬੱਡੀਆਂ ਤੋਂ ਵਾਂਝਾ ਰਹਿ ਗਿਆ, ਪਰ ਹਾਂਜੀ।